ਮੇਰਾ ਨਾਮ ਸੁੱਖੀ ਆ। ਮੈਂ ਇੱਕ ਗਰੀਬ ਪਰਿਵਾਰ ਨਾਲ ਸੰਬੰਧ ਰੱਖਦੀ ਹਾਂ। ਮੈਂ ਜ਼ਿਆਦਾ ਪੜ੍ਹੀ ਲਿਖੀ ਨਹੀਂ ਆ। ਮੈਂ ਅਜੇ ਦਸਵੀਂ ਕਲਾਸ ਵਿੱਚ ਪੜ੍ਹਦੀ ਸੀ ਕਿ ਮੈਂ ਦੋ ਪੇਪਰਾਂ ਵਿੱਚੋਂ ਫੇਲ ਹੋ ਗਈ ਅਤੇ ਘਰਦਿਆਂ ਨੇ ਮੈਨੂੰ ਦੁਬਾਰਾ ਪੇਪਰ ਨਾ ਦਵਾਏ। ਫੇਲ ਮੈਂ ਇਸ ਕਰਕੇ ਹੋਈ ਸੀ ਕਿਉਂਕਿ ਜਦੋਂ ਮੈਂ ਦਸਵੀਂ ਕਲਾਸ 'ਚ ਪੜ੍ਹਦੀ ਸੀ ਤਾਂ ਉਦੋਂ ਮੇਰੇ ਡੈਡੀ ਕਿਸੇ ਦੇ ਦਿਹਾੜੀ ਕਰਦੇ ਹੁੰਦੇ ਸੀ ਅਤੇ ਉਹ ਸਾਨੂੰ ਵੀ ਕੰਮ ਲਈ ਕਹਿ ਦਿੰਦੇ ਸੀ। ਮੈਂ ਆਪਣੀ ਮੰਮੀ ਨਾਲ ਉਹਨਾਂ ਦੇ ਘਰ ਕੰਮ ਕਰਾਉਣ ਚਲੀ ਜਾਂਦੀ ਸੀ ਅਤੇ ਮੇਰੇ ਕੋਲੋਂ ਜ਼ਿਆਦਾ ਦਿਨ ਸਕੂਲ ਨਹੀਂ ਜਾਇਆ ਜਾਂਦਾ ਸੀ। ਮੈਂ ਪਤਾ ਨਹੀਂ ਕਿੰਨੀਆਂ ਕਿੰਨੀਆਂ ਛੁੱਟੀਆਂ ਕਰ ਲੈਂਦੀ ਸੀ, ਜਿਸ ਕਰਕੇ ਮੇਰੀ ਪੜ੍ਹਾਈ ਛੁੱਟ ਜਾਂਦੀ ਸੀ ਅਤੇ ਇਸੇ ਕਰਕੇ ਮੈਂ ਦੋ ਪੇਪਰਾਂ 'ਚੋਂ ਫੇਲ ਹੋ ਗਈ ਸੀ। ਪਰ ਹੁਣ ਦੁਬਾਰਾ ਲੱਗਣ ਦਾ ਮੇਰਾ ਕੋਈ ਇਰਾਦਾ ਵੀ ਨਹੀਂ ਸੀ ਕਿਉਂਕਿ ਮੇਰਾ ਧਿਆਨ ਪੜ੍ਹਾਈ ਵੱਲ ਘੱਟ ਹੀ ਸੀ। ਮੇਰਾ ਧਿਆਨ ਆਪਣੇ ਮਾਤਾ ਪਿਤਾ ਦੀ ਮਦਦ ਕਰਾਉਣ ਵਿੱਚ ਲੱਗਿਆ ਰਹਿੰਦਾ ਸੀ। ਮੇਰਾ ਭਰਾ ਅਜੇ ਛੋਟਾ ਸੀ, ਉਹ ਅਜੇ ਛੇਵੀਂ ਕਲਾਸ 'ਚ ਪੜ੍ਹਦਾ ਸੀ। ਸਾਡੇ ਘਰ ਦਾ ਗੁਜ਼ਾਰਾ ਮਸਾਂ ਹੀ ਹੁੰਦਾ ਸੀ। ਮੇਰੀ ਮੰਮੀ ਮੈਨੂੰ ਕਹਿਣ ਲੱਗ ਜਾਂਦੀ ਸੀ ਕਿ ਪੁੱਤ ਤੂੰ ਸਿਲਾਈ ਸਿੱਖ ਲੈ, ਜੇ ਤੂੰ ਕੱਪੜੇ ਸਿਲਾਈ ਕਰਨ ਲੱਗ ਜਾਵੇਂਗੀ ਤਾਂ ਆਪਣੀ ਥੋੜ੍ਹੀ ਮਦਦ ਹੋ ਜਾਇਆ ਕਰੂਗੀ, ਕਿਉਂਕਿ ਹੁਣ ਤੇਰਾ ਪਿਓ ਇਕੱਲਾ ਕੰਮ ਕਰਦਾ ਅਤੇ ਆਪਾਂ ਸਾਰੇ ਖਾਣ ਵਾਲੇ ਹਾਂ। ਅਸੀਂ ਤਾਂ ਥੋੜ੍ਹੀ ਬਹੁਤੀ ਦਿਹਾੜੀ ਲਾ ਆਉਂਦੀਆਂ ਸੀ ਅਤੇ ਉਹਦੇ ਨਾਲ ਕੀ ਬਣਨਾ ਸੀ। ਅਸਲ ਘਰ ਤਾਂ ਡੈਡੀ ਦੀ ਕਮਾਈ ਨਾਲ ਹੀ ਚੱਲਦਾ ਸੀ। ਮੈਂ ਮੰਮੀ ਦੀ ਗੱਲ ਮੰਨ ਕੇ ਸਿਲਾਈ ਸਿੱਖਣ ਲੱਗ ਪਈ। ਮੰਮੀ ਨੇ ਸਿਲਾਈ ਵਾਲੀ ਆਂਟੀ ਨਾਲ ਗੱਲ ਕਰ ਲਈ ਸੀ ਕਿ ਅਸੀਂ ਪੈਸੇ ਥੋੜ੍ਹੇ ਥੋੜ੍ਹੇ ਕਰਕੇ ਤੁਹਾਨੂੰ ਦੇਵਾਂਗੇ। ਆਂਟੀ ਵੈਸੇ ਲੋਕਾਂ ਤੋਂ ਹਜ਼ਾਰ ਰੁਪਏ ਮਹੀਨਾ ਲੈਂਦੀ ਸੀ, ਪਰ ਸਾਡੇ ਕੋਲੋਂ ਉਹਨੇ ਸਿਰਫ ਪੰਜ ਸੌ ਰੁਪਏ ਲੈਣੇ ਸੀ, ਉਹ ਵੀ ਅਸੀਂ ਉਹਨੂੰ ਥੋੜ੍ਹੇ ਥੋੜ੍ਹੇ ਕਰਕੇ ਦੇਣੇ ਸੀ। ਜਦੋਂ ਮੈਂ ਸਿਲਾਈ ਸਿੱਖਣ ਲੱਗੀ ਤਾਂ ਸਾਡੇ ਕੋਲ ਕੱਪੜੇ ਵੀ ਨਹੀਂ ਸੀ, ਕਿਉਂਕਿ ਕੱਪੜਿਆਂ ਤੋਂ ਬਿਨਾਂ ਸਿਲਾਈ ਵੀ ਨਹੀਂ ਸਿੱਖੀ ਜਾ ਸਕਦੀ ਸੀ। ਆਂਟੀ ਨੇ ਮੈਨੂੰ ਸਾਫ਼-ਸਾਫ਼ ਕਹਿ ਦਿੱਤਾ ਸੀ ਕਿ ਛੋਟੇ-ਛੋਟੇ ਟੋਟੇ ਲੈ ਕੇ ਆਇਆ ਕਰ, ਇੱਦਾਂ ਤਾਂ ਕੱਪੜਿਆਂ ਤੋਂ ਬਿਨਾਂ ਸਿਲਾਈ ਵੀ ਨਹੀਂ ਸਿੱਖੀ ਜਾਣੀ। ਹੁਣ ਮਸਲਾ ਇਹ ਸੀ ਕਿ ਕੱਪੜੇ ਕਿੱਥੋਂ ਆਉਣਗੇ। ਫਿਰ ਜਿਨ੍ਹਾਂ ਦੇ ਘਰ ਮੇਰੇ ਡੈਡੀ ਕੰਮ ਕਰਦੇ ਸੀ, ਉਹਨਾਂ ਦੀ ਆਂਟੀ ਨੇ ਸਾਨੂੰ ਤਿੰਨ ਚਾਰ ਸੂਟ ਦੇ ਦਿੱਤੇ ਸੀ। ਆਂਟੀ ਦੇ ਸੂਟ ਸੀ। ਆਂਟੀ ਕਹਿੰਦੇ ਚੱਲ ਇਹਨਾਂ 'ਤੇ ਤੂੰ ਸਿੱਖ ਲਿਆ ਕਰ ਅਤੇ ਨਾਲੇ ਮੇਰਾ ਇੱਕ ਅੱਧਾ ਸੂਟ ਬਣਾ ਦੀ, ਬਾਕੀ ਤੂੰ ਆਪਣੀ ਮੰਮੀ ਅਤੇ ਆਪਣੇ ਸਿਲਾਈ ਕਰ ਲਈ। ਮੈਂ ਬਹੁਤ ਖੁਸ਼ ਹੋਈ ਕਿਉਂਕਿ ਸਾਨੂੰ ਕੱਪੜੇ ਸਿਲਾਈ ਕਰਨ ਲਈ ਮਿਲ ਗਏ ਸੀ। ਹੁਣ ਮੈਂ ਹਰ ਰੋਜ਼ ਸਿਲਾਈ ਸਿੱਖਣ ਜਾਂਦੀ ਹੁੰਦੀ ਸੀ। ਮੈਨੂੰ ਇੱਕ ਮਹੀਨੇ ਦੇ ਵਿੱਚ ਹੀ ਸਿਲਾਈ ਦੀ ਪੂਰੀ ਜਾਂਚ ਆ ਗਈ ਸੀ, ਕਿਉਂਕਿ ਹਰ ਟਾਈਮ ਮਨ ਵਿੱਚ ਇਹੀ ਲੱਗਾ ਰਹਿੰਦਾ ਸੀ ਕਿ ਕਦੋਂ ਅਸੀਂ ਡੈਡੀ ਦੀ ਮਦਦ ਕਰਾਂਗੇ। ਮੈਨੂੰ ਤਾਂ ਬਸ ਡੈਡੀ 'ਤੇ ਬੜਾ ਤਰਸ ਆਉਂਦਾ ਰਹਿੰਦਾ ਸੀ, ਕਿਉਂਕਿ ਮੇਰਾ ਭਰਾ ਅਜੇ ਛੋਟਾ ਸੀ, ਉਹ ਬਹੁਤ ਚੀਜ਼ਾਂ ਮੰਗਦਾ ਰਹਿੰਦਾ ਸੀ। ਉਹਨੂੰ ਇੰਨਾ ਨਹੀਂ ਪਤਾ ਸੀ, ਉਹਨੂੰ ਸਾਡੀ ਗਰੀਬੀ ਦਾ ਅਹਿਸਾਸ ਘੱਟ ਸੀ, ਕਿਉਂਕਿ ਉਹ ਉਮਰ ਪੱਖੋਂ ਅਜੇ ਛੋਟਾ ਸੀ। ਉਹਨੂੰ ਸਿਰਫ ਚੀਜ਼ਾਂ ਦੀ ਹੁੰਦੀ ਸੀ, ਉਹਨੂੰ ਇਹ ਨਹੀਂ ਪਤਾ ਸੀ ਕਿ ਸਾਡੇ ਘਰ ਕਿੰਨੀ ਗਰੀਬੀ ਅਤੇ ਅਸੀਂ ਕਿੱਦਾਂ ਟਾਈਮ ਪਾਸ ਕਰਦੇ ਹਾਂ। ਇਹ ਗੱਲ ਅਸੀਂ ਉਹਨੂੰ ਕਈ ਵਾਰ ਸਮਝਾਉਂਦੇ, ਪਰ ਅਜੇ ਉਹਦੀ ਉਮਰ ਇਹ ਸਮਝਣ ਦੀ ਨਹੀਂ ਸੀ। ਇਸ ਤਰ੍ਹਾਂ ਹੀ ਮੈਂ ਹੁਣ ਸਿਲਾਈ ਸਿੱਖ ਕੇ ਪਿੰਡ ਦੇ ਲੋਕਾਂ ਦੇ ਕੱਪੜੇ ਸਿਲਾਈ ਕਰਦੀ ਸੀ। ਮੈਂ ਆਮ ਲੋਕਾਂ ਨਾਲੋਂ ਘੱਟ ਸਿਲਾਈ ਲੈਂਦੀ ਸੀ। ਇਸ ਤਰ੍ਹਾਂ ਹੀ ਮੇਰੇ ਕੋਲ ਕਾਫੀ ਕੱਪੜੇ ਆ ਜਾਂਦੇ ਸੀ। ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਸੀ ਕਿ ਮੈਂ ਆਪਣੇ ਡੈਡੀ ਦਾ ਹੱਥ ਵਟਾਉਣ ਲੱਗ ਪਈ ਹਾਂ। ਕਿੱਥੇ ਉਹ ਇਕੱਲੇ ਹੀ ਹਰੇਕ ਚੀਜ਼ ਦਾ ਪ੍ਰਬੰਧ ਕਰਦਾ ਸੀ, ਪਰ ਉਹਨਾਂ ਦੀ ਹੁਣ ਥੋੜ੍ਹੀ ਮਦਦ ਹੋ ਜਾਂਦੀ ਸੀ। ਇਸ ਤਰ੍ਹਾਂ ਹੀ ਮੇਰਾ ਕੱਪੜਿਆਂ ਦਾ ਕੰਮ ਬਹੁਤ ਵਧੀਆ ਚੱਲ ਪਿਆ ਸੀ। ਇੱਕ ਦਿਨ ਮੇਰੀ ਮਾਸੀ ਆਈ, ਉਹ ਮੇਰੇ ਲਈ ਕੋਈ ਰਿਸ਼ਤਾ ਲੈ ਕੇ ਆਈ ਸੀ, ਪਰ ਮੇਰਾ ਅਜੇ ਵਿਆਹ ਕਰਾਉਣ ਨੂੰ ਮਨ ਨਹੀਂ ਕਰਦਾ ਸੀ।
ਕਿਉਂਕਿ ਹੁਣੇ-ਹੁਣੇ ਤਾਂ ਮੈਂ ਕਮਾਉਣ ਲੱਗੀ ਸੀ। ਮੈਂ ਚਾਹੁੰਦੀ ਸੀ ਕਿ ਮੈਂ ਆਪਣੇ ਘਰਦਿਆਂ ਨੂੰ ਬਹੁਤ ਸਾਰੇ ਪੈਸੇ ਕਮਾ ਕੇ ਦੇਵਾਂ, ਉਹਨਾਂ ਨੂੰ ਹਰ ਚੀਜ਼ਾਂ ਬਣਾ ਦੇਵਾਂ, ਕਿਉਂਕਿ ਸਾਡੇ ਘਰ ਵਧੀਆ ਢੰਗ ਦੀ ਫਰਿੱਜ ਵੀ ਨਹੀਂ ਸੀ। ਮੈਂ ਚਾਹੁੰਦੀ ਸੀ ਕਿ ਇਸ ਤਰ੍ਹਾਂ ਫਰਿੱਜ, ਕੂਲਰ ਵਗੈਰਾ ਸਭ ਕੁਝ ਨਵਾਂ ਬਣਾ ਦੇਵਾਂ। ਪਰ ਮੇਰੀ ਮਾਸੀ ਰਿਸ਼ਤੇ ਲਈ ਬਹੁਤ ਜ਼ੋਰ ਪਾ ਰਹੀ ਸੀ, ਪਰ ਮੈਂ ਤਾਂ ਸਭ ਦੇ ਸਾਹਮਣੇ ਸਾਫ਼-ਸਾਫ਼ ਮਨ੍ਹਾ ਕਰ ਦਿੱਤਾ ਸੀ। ਮੇਰੀ ਮੰਮੀ ਤਾਂ ਮਾਸੀ ਦੇ ਪਿੱਛੇ ਲੱਗ ਗਈ ਸੀ। ਉਹ ਮੈਨੂੰ ਕਹਿਣ ਲੱਗੀ ਕਿ ਰਿਸ਼ਤਾ ਵਧੀਆ, ਤੂੰ ਨਾ ਨਾ ਕਰ। ਮੇਰੀ ਮਾਸੀ ਆਪਣੇ ਦਿਓਰ ਨੂੰ ਹੀ ਮੇਰਾ ਰਿਸ਼ਤਾ ਕਰਵਾਉਂਦੀ ਸੀ। ਥੋੜ੍ਹਾ ਮੇਰੇ ਨਾਲੋਂ ਵੱਡਾ ਸੀ, ਉਹਦੀ ਉਮਰ ਮੇਰੇ ਨਾਲੋਂ ਦੋ ਚਾਰ ਸਾਲ ਵੱਡੀ ਸੀ, ਪਰ ਮੇਰੀ ਮਾਸੀ ਵਧੀਆ ਘਰੇ ਵਿਆਹੀ ਹੋਈ ਸੀ। ਸਾਡੇ ਨਾਲੋਂ ਉਹਨਾਂ ਦੇ ਹਾਲਾਤ ਕਾਫੀ ਚੰਗੇ ਸੀ। ਇਸ ਕਰਕੇ ਉਹ ਮੈਨੂੰ ਵਾਰ-ਵਾਰ ਕਹਿ ਰਹੀ ਸੀ ਕਿ ਹੁਣ ਤਾਂ ਮੇਰੇ ਸਹੁਰੇ ਤੇਰਾ ਰਿਸ਼ਤਾ ਲੈਂਦੇ ਆ, ਕੱਲ੍ਹ ਨੂੰ ਕੀ ਪਤਾ ਰਿਸ਼ਤਾ ਕਿਤੇ ਹੋਰ ਪੱਕਾ ਹੋ ਗਿਆ, ਫਿਰ ਤੂੰ ਇੱਥੇ ਦੀ ਇੱਥੇ ਰਹਿ ਜਾਣਾ, ਨਾਲੇ ਤੇਰੇ ਮਾਂ ਪਿਓ ਤੋਂ ਕਿਹੜਾ ਤੈਨੂੰ ਤਗੜੇ ਘਰੀਂ ਵਿਆਹਿਆ ਜਾਣਾ, ਇਸ ਕਰਕੇ ਤੂੰ ਚੁੱਪ ਕਰਕੇ ਇੱਥੇ ਵਿਆਹ ਕਰਵਾ ਲਾ। ਮੇਰੀ ਮੰਮੀ ਵੀ ਇਹੀ ਚਾਹੁੰਦੀ ਸੀ। ਮੰਮੀ ਨੇ ਡੈਡੀ ਨਾਲ ਗੱਲ ਕੀਤੀ ਤਾਂ ਡੈਡੀ ਕਹਿਣ ਲੱਗੇ, ਜੇ ਆਪਣੀ ਧੀ ਸੁਖੀ ਰਹੇ ਬਸ ਫਿਰ ਆਪਾਂ ਨੂੰ ਦੇਰ ਨਹੀਂ ਕਰਨੀ ਚਾਹੀਦੀ। ਆਪਾਂ ਵੀ ਤਾਂ ਇਹੀ ਚਾਹੁੰਦੇ ਹਾਂ ਕਿ ਇਹ ਸੁਖੀ ਰਹੇ, ਨਾਲੇ ਆਪਾਂ ਤੋਂ ਕਿਹੜਾ ਅਮੀਰ ਘਰ ਵਾਲੇ ਨਾਲ ਮੱਥਾ ਲੱਗਣਾ। ਹੁਣ ਤਾਂ ਇਹਦੀ ਮਾਸੀ ਆਪਣੇ ਦਿਓਰ ਨੂੰ ਰਿਸ਼ਤਾ ਕਰਵਾਉਂਦੀ ਆ, ਚੱਲ ਫਿਰ ਕੀ ਹੋਇਆ ਜੇ ਮੁੰਡਾ ਦੋ ਚਾਰ ਸਾਲ ਵੱਡਾ, ਪਰ ਇੱਕ ਗੱਲ ਆ, ਉੱਥੇ ਆਪਣੀ ਕੁੜੀ ਐਸ਼ ਕਰੂਗੀ। ਪਰ ਮੈਂ ਇਸ ਰਿਸ਼ਤੇ ਲਈ ਨਾ ਕਰ ਦਿੱਤੀ। ਫਿਰ ਮੇਰੀ ਮਾਸੀ ਵਾਪਸ ਚਲੀ ਗਈ। ਮੇਰੀ ਮਾਸੀ ਵੀ ਮੇਰੇ ਨਾਲ ਗੁੱਸੇ ਹੋ ਕੇ ਗਈ ਸੀ। ਮੈਂ ਇੱਕ ਗੱਲ ਨੋਟ ਕੀਤੀ ਕਿ ਮੇਰੇ ਮੰਮੀ ਡੈਡੀ ਵੀ ਮੇਰੇ ਨਾਲ ਚੰਗੀ ਤਰ੍ਹਾਂ ਨਹੀਂ ਬੋਲ ਰਹੇ ਸੀ। ਸ਼ਾਇਦ ਉਹ ਵੀ ਕਿਤੇ ਨਾ ਕਿਤੇ ਮੇਰੇ ਨਾਲ ਗੁੱਸੇ ਹੋ ਗਏ ਸੀ। ਪਰ ਮੈਂ ਕੀ ਕਰਦੀ, ਮੈਂ ਵੀ ਤਾਂ ਉਹਨਾਂ ਬਾਰੇ ਹੀ ਸੋਚਦੀ ਸੀ। ਘਰ ਵਿੱਚ ਕੋਈ ਜ਼ਰੂਰੀ ਸਮਾਨ ਨਹੀਂ ਸੀ। ਜਦੋਂ ਮੇਰਾ ਵਿਆਹ ਹੋ ਜਾਂਦਾ ਫਿਰ ਪ੍ਰਾਹੁਣੇ ਲਈ ਕੂਲਰ ਵਗੈਰਾ ਚਾਹੀਦਾ ਸੀ। ਘਰ ਦੇ ਸਮਝ ਹੀ ਨਹੀਂ ਰਹੇ ਸੀ। ਬਸ ਉਹਨਾਂ ਨੇ ਤਾਂ ਇੱਕੋ ਗੱਲ ਦੀ ਰੱਟ ਲਾਈ ਸੀ ਕਿ ਵਧੀਆ ਘਰੇ ਰਿਸ਼ਤਾ ਹੋ ਰਿਹਾ, ਜਲਦੀ ਜਲਦੀ ਵਿਆਹ ਕਰ ਦੇਣਾ ਚਾਹੀਦਾ। ਇਸ ਗੱਲ ਲਈ ਸਾਡੇ ਘਰ ਕਾਫੀ ਦਿਨ ਬਹਿਸ ਚੱਲੀ। ਆਖਿਰ ਮੈਨੂੰ ਇਸ ਰਿਸ਼ਤੇ ਲਈ ਮੰਨਣਾ ਹੀ ਪਿਆ, ਕਿਉਂਕਿ ਸਾਰਿਆਂ ਦੀ ਖੁਸ਼ੀ ਇਸੇ ਗੱਲ ਵਿੱਚ ਸੀ। ਪਰ ਮੈਂ ਇੱਕ ਸ਼ਰਤ ਰੱਖੀ ਸੀ ਕਿ ਮੈਂ ਵਿਆਹ ਛੇ ਸੱਤ ਮਹੀਨੇ ਰੋਕ ਕੇ ਕਰਵਾਉਣਾ, ਬੇਸ਼ੱਕ ਹੁਣ ਮੰਗਣੀ ਕਰ ਦਿਓ। ਫਿਰ ਘਰਦਿਆਂ ਨੇ ਇਸ ਬਾਰੇ ਮਾਸੀ ਨਾਲ ਗੱਲ ਕੀਤੀ। ਮਾਸੀ ਇਹ ਗੱਲ ਸੁਣ ਕੇ ਬੜੀ ਖੁਸ਼ ਹੋਈ ਕਿ ਮੈਂ ਰਿਸ਼ਤੇ ਲਈ ਮੰਨ ਗਈ ਹਾਂ। ਫਿਰ ਮਾਸੀ ਕਹਿਣ ਲੱਗੀ, ਚੱਲ ਕੋਈ ਨਾ, ਛੇ ਮਹੀਨੇ ਵੀ ਆਏ ਖੜ੍ਹੇ ਆ। ਉਹਨੇ ਮੇਰਾ ਮਾਣ ਤਾਣ ਰੱਖ ਲਿਆ, ਮੇਰੇ ਲਈ ਇੰਨੀ ਬਹੁਤ ਵੱਡੀ ਗੱਲ ਆ। ਨਾਲੇ ਛੇ ਮਹੀਨੇ ਤਾਂ ਤਿਆਰੀ ਕਰਨ ਨੂੰ ਲੱਗ ਹੀ ਜਾਂਦੇ ਨੇ। ਵਿਆਹ ਦਾ ਸਾਰਾ ਖਰਚਾ ਮਾਸੀ ਦੇ ਸਹੁਰਿਆਂ ਨੇ ਆਪ ਹੀ ਕਰਨਾ ਸੀ। ਉਹਨਾਂ ਨੂੰ ਸਿਰਫ ਕੰਮ ਵਾਲੀ ਸਾਊ ਕੁੜੀ ਚਾਹੀਦੀ ਸੀ। ਕੰਮ ਮੈਂ ਬਥੇਰਾ ਕਰਦੀ ਸੀ। ਮਾਸੀ ਵੀ ਬਿਮਾਰ ਜਿਹੀ ਰਹਿੰਦੀ ਸੀ। ਮਾਸੀ ਨੂੰ ਵੀ ਇਹੀ ਲਾਲਚ ਸੀ ਕਿ ਚੱਲ ਮੇਰੇ ਨਾਲ ਕੰਮ ਕਰਾਉਣ ਵਾਲੀ ਆ ਜਾਊਗੀ ਤੇ ਇਹਨਾਂ ਦੀ ਧੀ ਗਰੀਬੀ ਵਿੱਚੋਂ ਨਿਕਲ ਜਾਊਗੀ। ਇਸ ਤਰ੍ਹਾਂ ਹੀ ਥੋੜ੍ਹੇ ਦਿਨਾਂ ਵਿੱਚ ਮੇਰਾ ਰੋਕਾ ਹੋ ਗਿਆ। ਮਾਸੀ ਦਾ ਦਿਓਰ ਉੱਦਾਂ ਸੋਹਣਾ ਸੀ, ਪਰ ਥੋੜ੍ਹਾ ਉਮਰ ਦਾ ਮੇਰੇ ਨਾਲੋਂ ਵੱਡਾ ਸੀ। ਪਰ ਮੈਨੂੰ ਇਸ ਨਾਲ ਕੋਈ ਫਰਕ ਨਹੀਂ ਪੈਂਦਾ ਸੀ। ਮੈਨੂੰ ਤਾਂ ਸਿਰਫ ਇਹ ਹੁੰਦਾ ਸੀ ਕਿ ਬੰਦਾ ਨੇਚਰ ਦਾ ਚੰਗਾ ਹੋਣਾ ਚਾਹੀਦਾ ਆ। ਇਸ ਤਰ੍ਹਾਂ ਹੀ ਰੋਕਾ ਹੋਣ ਤੋਂ ਬਾਅਦ ਮੇਰਾ ਘਰ ਵਾਲਾ ਮੇਰੇ ਨਾਲ ਫੋਨ 'ਤੇ ਗੱਲ ਕਰਨ ਲੱਗ ਗਿਆ ਸੀ। ਉਹ ਮੈਨੂੰ ਇੱਕ ਛੋਟਾ ਜਿਹਾ ਫੋਨ ਲੈ ਕੇ ਦੇ ਗਏ ਸੀ, ਜਿਸ ਫੋਨ 'ਤੇ ਮੈਂ ਆਪਣੇ ਘਰ ਵਾਲੇ ਨਾਲ ਗੱਲ ਕਰ ਲੈਂਦੀ ਸੀ।
ਮੇਰੇ ਘਰ ਵਾਲੇ ਦਾ ਨਾਮ ਰਵੀ ਸੀ। ਰਵੀ ਸੁਭਾਅ ਦਾ ਬੜਾ ਚੰਗਾ ਲੱਗਦਾ ਸੀ, ਬਹੁਤ ਮਿੱਠਾ ਬੋਲਦਾ ਸੀ। ਮੈਂ ਉਹਨੂੰ ਕਦੇ ਵੀ ਗੁੱਸੇ ਵਿੱਚ ਨਹੀਂ ਵੇਖਿਆ। ਜਦੋਂ ਵੀ ਮੇਰੇ ਨਾਲ ਫੋਨ 'ਤੇ ਗੱਲ ਕਰਦਾ ਤਾਂ ਉਹ ਹਾਂਜੀ ਤੋਂ ਬਿਨਾਂ ਨਹੀਂ ਬੋਲਦਾ ਸੀ। ਮੈਨੂੰ ਇੱਕ ਗੱਲ ਦੀ ਸਮਝ ਨਹੀਂ ਲੱਗਦੀ ਸੀ ਕਿ ਉਹ ਸੱਚਮੁੱਚ ਹੀ ਚੰਗੇ ਸੁਭਾਅ ਦਾ ਜਾਂ ਫਿਰ ਵਿਆਹ ਤੋਂ ਪਹਿਲਾਂ ਜਿੱਦਾਂ ਮੁੰਡੇ ਹਾਂਜੀ ਹਾਂਜੀ ਕਰਦੇ ਆ ਉਸ ਤਰ੍ਹਾਂ ਕਰ ਰਿਹਾ। ਫਿਰ ਮੈਂ ਸੋਚ ਲੈਂਦੀ ਕਿ ਚੱਲ ਇਹ ਤਾਂ ਹੁਣ ਉੱਥੇ ਜਾ ਕੇ ਹੀ ਪਤਾ ਲੱਗੂ ਕਿ ਉਹਦਾ ਸੁਭਾਅ ਸੱਚੀ ਵਾਲਾ ਵਧੀਆ ਜਾਂ ਫਿਰ ਫੋਨ 'ਤੇ ਹੀ ਮੈਨੂੰ ਇੰਪ੍ਰੈਸ ਕਰ ਰਿਹਾ। ਇਸ ਤਰ੍ਹਾਂ ਹੀ ਸਾਡਾ ਫੋਨ 'ਤੇ ਗੱਲ ਕਰਕੇ ਵਧੀਆ ਟਾਈਮ ਲੰਘੀ ਜਾਂਦਾ ਸੀ। ਮੈਂ ਉਹਨੂੰ ਆਪਣੇ ਘਰ ਦੀ ਸਾਰੀ ਹਾਲਤ ਦੱਸ ਦਿੰਦੀ। ਵੈਸੇ ਤਾਂ ਸਾਡੀ ਰਿਸ਼ਤੇਦਾਰੀ ਵਿੱਚੋਂ ਹੋਣ ਕਰਕੇ ਉਹਨਾਂ ਨੂੰ ਸਾਰਾ ਕੁਝ ਪਹਿਲਾਂ ਹੀ ਪਤਾ ਸੀ, ਪਰ ਫਿਰ ਵੀ ਮੈਂ ਆਪਣੇ ਮੂੰਹੋਂ ਉਹਨਾਂ ਨੂੰ ਸਭ ਕੁਝ ਦੱਸ ਦਿੰਦੀ ਕਿ ਮੈਂ ਤਾਂ ਬਹੁਤ ਗਰੀਬੀ ਵੇਖੀ ਆ ਤੇ ਮੈਂ ਮਿਹਨਤ ਕਰਨ 'ਚ ਵਿਸ਼ਵਾਸ ਰੱਖਦੀ। ਰਵੀ ਹਮੇਸ਼ਾ ਆਪਣੇ ਘਰਦਿਆਂ ਕੋਲ ਮੇਰੀਆਂ ਸਿਫਤਾਂ ਕਰਦਾ ਰਹਿੰਦਾ ਸੀ। ਉਹ ਆਪਣੇ ਘਰਦਿਆਂ ਨੂੰ ਕਹਿੰਦਾ ਰਹਿੰਦਾ ਸੀ ਕਿ ਕੁੜੀ ਦਾ ਸੁਭਾਅ ਬਹੁਤ ਚੰਗਾ ਤੇ ਭਾਬੀ ਨੇ ਬਹੁਤ ਵਧੀਆ ਕੀਤਾ ਜੋ ਆਪਣੀ ਭਾਣਜੀ ਦਾ ਰਿਸ਼ਤਾ ਮੈਨੂੰ ਕਰਵਾ ਦਿੱਤਾ, ਕਿਉਂਕਿ ਕੁੜੀ ਦਾ ਸੁਭਾਅ ਇੰਨਾ ਚੰਗਾ ਕਿ ਮੈਂ ਦੱਸ ਨਹੀਂ ਸਕਦਾ। ਉਹ ਇੰਨੀ ਸਿਆਣੀ ਆ ਕਿ ਮੈਂ ਤਾਂ ਸੋਚ ਵੀ ਨਹੀਂ ਸਕਦਾ ਸੀ ਕਿ ਅੱਜ ਕੱਲ੍ਹ ਦੀਆਂ ਕੁੜੀਆਂ ਇੰਨੀਆਂ ਸਿਆਣੀਆਂ ਹੋ ਸਕਦੀਆਂ। ਮਾਸੀ ਇਸ ਤਰ੍ਹਾਂ ਫੋਨ 'ਤੇ ਮੰਮੀ ਨੂੰ ਇਹ ਸਭ ਗੱਲਾਂ ਦੱਸਦੇ ਰਹਿੰਦੇ। ਮੇਰੇ ਘਰ ਦੇ ਵੀ ਇਸ ਗੱਲ ਤੋਂ ਬੜੇ ਖੁਸ਼ ਸੀ ਤੇ ਉਹਦੇ ਘਰ ਦੇ ਵੀ ਬੜੇ ਖੁਸ਼ ਸੀ। ਮੇਰੇ ਸਹੁਰੇ ਪਰਿਵਾਰ ਵਿੱਚ ਮੇਰਾ ਸਹੁਰਾ, ਮਾਸੀ ਮਾਸੜ ਤੇ ਮਾਸੀ ਦੀ ਇੱਕ ਕੁੜੀ ਸੀ ਜੋ ਕਿ ਪਹਿਲਾਂ ਹੀ ਕੈਨੇਡਾ ਜਾ ਚੁੱਕੀ ਸੀ। ਹੁਣ ਬਸ ਘਰ ਵਿੱਚ ਰਵੀ, ਮਾਸੀ ਮਾਸੜ ਤੇ ਮੇਰਾ ਸਹੁਰਾ ਸੀ। ਫੈਮਿਲੀ ਤਾਂ ਇੰਨੀ ਜ਼ਿਆਦਾ ਵੱਡੀ ਨਹੀਂ ਸੀ, ਬਸ ਮੈਂ ਵੀ ਆਪਣੇ ਵਰਗਾ ਇਨਸਾਨ ਚਾਹੁੰਦੀ ਸੀ ਤੇ ਰਵੀ ਮੇਰੇ ਵਰਗਾ ਹੀ ਸੀ। ਉਹਦਾ ਸੁਭਾਅ ਵੀ ਮੈਨੂੰ ਬਹੁਤ ਚੰਗਾ ਲੱਗਦਾ ਸੀ। ਪਤਾ ਹੀ ਨਹੀਂ ਲੱਗਿਆ ਕਦੋਂ ਪੰਜ ਮਹੀਨੇ ਲੰਘ ਗਏ ਸੀ। ਹੁਣ ਵਿਆਹ ਦੀਆਂ ਗੱਲਾਂ ਹੋਣ ਲੱਗ ਪਈਆਂ ਸੀ। ਮਾਸੀ ਕਹਿੰਦੀ ਸੀ ਕਿ ਅਗਲੇ ਮਹੀਨੇ ਇਹਨਾਂ ਦਾ ਵਿਆਹ ਕਢਵਾ ਲੈਂਦੇ ਹਾਂ, ਪਰ ਮੇਰਾ ਆਪਣੇ ਮਾਂ-ਪਿਓ ਨੂੰ ਛੱਡ ਕੇ ਜਾਣ ਨੂੰ ਬਿਲਕੁਲ ਵੀ ਮਨ ਨਹੀਂ ਕਰਦਾ ਸੀ। ਦਿਲ ਕਰਦਾ ਸੀ ਕਿ ਅਜੇ ਹੋਰ ਇੱਥੇ ਹੀ ਰਹਾਂ। ਹੁਣ ਵਿਆਹ ਦੀਆਂ ਤਿਆਰੀਆਂ ਹੋਣ ਲੱਗ ਪਈਆਂ ਸੀ, ਕਿਉਂਕਿ ਵਿਆਹ ਇੱਕ ਮਹੀਨੇ ਬਾਅਦ ਕਢਵਾ ਲਿਆ ਸੀ। ਇੱਕ ਮਹੀਨੇ ਬਾਅਦ ਸਾਡਾ ਵਿਆਹ ਸੀ। ਮੈਂ ਆਪਣੇ ਵਿਆਹ ਦੇ ਸਾਰੇ ਸੂਟ ਆਪਣੇ ਹੱਥੀਂ ਸਿਲਾਈ ਕੀਤੇ ਤੇ ਹੁਣ ਮੈਂ ਬਹੁਤ ਜ਼ਿਆਦਾ ਵਧੀਆ ਸਿਲਾਈ ਕਰ ਲੈਂਦੀ ਸੀ। ਮੈਂ ਮਾਸੀ ਨੂੰ ਹਮੇਸ਼ਾ ਕਹਿੰਦੀ ਰਹਿੰਦੀ ਸੀ ਕਿ ਮੈਂ ਇੱਥੇ ਆ ਕੇ ਵੀ ਕੰਮ ਕਰਿਆ ਕਰੂੰਗੀ। ਤਾਂ ਮਾਸੀ ਕਹਿੰਦੀ ਸੀ ਕਿ ਇਹ ਚੱਲ ਤੇਰੀ ਖੁਸ਼ੀ ਆ ਜਿੱਦਾਂ ਤੂੰ ਕਰਨਾ ਚਾਹੁੰਦੀ ਆ, ਕਿਉਂਕਿ ਸਾਡੇ ਵੱਲੋਂ ਤੇਰੇ ਨਾਲ ਕੋਈ ਧੱਕਾ ਨਹੀਂ ਆ, ਪਰ ਫਿਰ ਵੀ ਜੇ ਤੂੰ ਇਹ ਕੰਮ ਕਰਨਾ ਚਾਹੁੰਦੀ ਆ ਤਾਂ ਅਸੀਂ ਤੈਨੂੰ ਰੋਕਾਂਗੇ ਨਹੀਂ। ਇਸ ਤਰ੍ਹਾਂ ਹੀ ਸਾਡੇ ਵਿਆਹ ਦੀਆਂ ਪੂਰੀਆਂ ਤਿਆਰੀਆਂ ਹੋ ਗਈਆਂ ਸੀ। ਸਾਡੇ ਘਰ ਦੀ ਸਾਰੀ ਸਜਾਵਟ ਮੁੰਡੇ ਵਾਲਿਆਂ ਨੇ ਆਪ ਕਰਵਾਈ ਸੀ ਤੇ ਵਿਆਹ ਦਾ ਸਾਰਾ ਖਾਣ ਪੀਣ ਦਾ ਖਰਚਾ ਵੀ ਮੁੰਡੇ ਵਾਲਿਆਂ ਦਾ ਹੀ ਸੀ। ਉਹ ਸਾਡਾ ਬੜਾ ਕਰਦੇ ਸੀ। ਮੈਨੂੰ ਬੜਾ ਵਧੀਆ ਲੱਗਦਾ ਸੀ ਕਿ ਰੱਬ ਨੇ ਮੇਰੇ ਕਿੰਨੇ ਚੰਗੇ ਲੇਖ ਲਿਖੇ ਆ ਜੋ ਮੇਰਾ ਇੰਨੇ ਚੰਗੇ ਪਰਿਵਾਰ 'ਚ ਵਿਆਹ ਹੋਣ ਲੱਗਿਆ, ਜੋ ਆਪਣਾ ਬਾਅਦ ਤੇ ਮੇਰੇ ਘਰਦਿਆਂ ਦਾ ਪਹਿਲਾਂ ਸੋਚਦੇ ਆ। ਮੈਂ ਸੋਚਦੀ ਸ਼ੁਕਰ ਹੋਇਆ ਮੈਂ ਇਸ ਰਿਸ਼ਤੇ ਲਈ ਹਾਂ ਕਰ ਦਿੱਤੀ। ਜੇ ਕਿਤੇ ਮੈਂ ਇਸ ਰਿਸ਼ਤੇ ਲਈ ਨਾ ਮੰਨਦੀ ਤਾਂ ਪਤਾ ਨਹੀਂ ਮੇਰਾ ਕਿਹੋ ਜਿਹੇ ਘਰ, ਕਿਹੋ ਜਿਹੇ ਖੜੂਸ ਜਿਹੇ ਬੰਦੇ ਨਾਲ ਵਿਆਹ ਹੋ ਜਾਣਾ ਸੀ। ਨਾਲੇ ਇਹ ਤਾਂ ਰਿਸ਼ਤੇਦਾਰੀ ਵਿੱਚ ਆ ਤੇ ਉੱਥੇ ਤਾਂ ਮੇਰੀ ਮਾਂ ਵਰਗੀ ਮਾਸੀ ਵੀ ਆ।
ਇਸ ਤਰ੍ਹਾਂ ਕਰਕੇ ਵਿਆਹ ਦਾ ਅਰੇਂਜਮੈਂਟ ਬਹੁਤ ਵਧੀਆ ਹੋਇਆ ਸੀ ਤੇ ਵਿਆਹ ਵਾਲਾ ਦਿਨ ਆ ਗਿਆ ਸੀ। ਸਾਰੇ ਰਿਸ਼ਤੇਦਾਰ ਇਕੱਠੇ ਹੋਏ ਹੋਏ ਸੀ, ਸਾਰੇ ਬਹੁਤ ਵਾਹ ਵਾਹ ਕਰ ਰਹੇ ਸੀ ਤੇ ਸਾਰਿਆਂ ਨੂੰ ਪਤਾ ਲੱਗ ਗਿਆ ਸੀ ਕਿ ਸਾਰਾ ਖਰਚਾ ਮੁੰਡੇ ਵਾਲਿਆਂ ਦਾ, ਤਾਂ ਸਾਰੇ ਮੁੰਡੇ ਵਾਲਿਆਂ ਦੀਆਂ ਸਿਫਤਾਂ ਕਰ ਰਹੇ ਸੀ। ਮੈਨੂੰ ਬਹੁਤ ਵਧੀਆ ਲੱਗ ਰਿਹਾ ਸੀ ਕਿ ਮੈਨੂੰ ਇਹੋ ਜਿਹਾ ਹਮਸਫਰ ਮਿਲਿਆ। ਇਸ ਤਰ੍ਹਾਂ ਹੀ ਸਾਡਾ ਵਿਆਹ ਪੂਰੇ ਵਧੀਆ ਤਰੀਕੇ ਨਾਲ ਸਿਰੇ ਚੜ੍ਹ ਗਿਆ ਤੇ ਹੁਣ ਮੈਂ ਆਪਣੇ ਸਹੁਰੇ ਘਰ ਚਲੀ ਗਈ ਸੀ। ਮੈਂ ਉੱਥੇ ਵੀ ਬਹੁਤ ਖੁਸ਼ ਸੀ ਕਿਉਂਕਿ ਰਵੀ ਤੇ ਮੈਂ ਬਹੁਤ ਪਿਆਰ ਨਾਲ ਰਹਿੰਦੇ ਸੀ ਤੇ ਮੇਰੀ ਮਾਸੀ ਵੀ ਮੇਰਾ ਬੜਾ ਮੋਹ ਕਰਦੀ ਸੀ। ਮੈਂ ਤੇ ਮਾਸੀ ਬੜੇ ਖੁਸ਼ੀ-ਖੁਸ਼ੀ ਰਹਿੰਦੇ ਸੀ। ਅਸੀਂ ਕਦੇ ਵੀ ਦਰਾਣੀ ਜਠਾਣੀ ਵਾਲਾ ਰਿਸ਼ਤਾ ਜਾਂ ਭੇਦਭਾਵ ਨਹੀਂ ਕੀਤਾ ਸੀ, ਬਲਕਿ ਅਸੀਂ ਮਾਵਾਂ ਧੀਆਂ ਵਾਂਗੂ ਰਹਿੰਦੀਆਂ ਸੀ। ਮੈਂ ਆਪਣੀ ਮਾਸੀ ਨੂੰ ਕਿਹਾ ਕਿ ਮੈਂ ਕੱਪੜੇ ਸਿਲਾਈ ਕਰਨ ਲੱਗ ਜਾਂਦੀ ਹਾਂ, ਆਪਾਂ ਜਲਦੀ ਜਲਦੀ ਕੰਮ ਨਿਬੇੜ ਕੇ ਕੱਪੜੇ ਸਿਲਾਈ ਕਰ ਲਿਆ ਕਰਾਂਗੇ। ਤਾਂ ਮਾਸੀ ਕਹਿਣ ਲੱਗੀ ਕਿ ਤੂੰ ਵੇਖ ਲੈ ਜਿੱਦਾਂ ਕਰਨਾ, ਕਿਉਂਕਿ ਮੇਰੇ ਤੋਂ ਤਾਂ ਇੰਨਾ ਕੰਮ ਨਹੀਂ ਹੁੰਦਾ, ਮੈਂ ਤਾਂ ਬਸ ਬੈਠ ਕੇ ਤੇਰੇ ਨਾਲ ਕਮੀਜ਼ 'ਤੇ ਤਰਪਾਈਆਂ ਕਰਵਾ ਦਿਆ ਕਰੂੰਗੀ। ਮੈਂ ਕਿਹਾ ਤੁਸੀਂ ਟੈਨਸ਼ਨ ਨਾ ਲਵੋ, ਮੈਂ ਆਪੇ ਸਾਰਾ ਕੰਮ ਕਰ ਲਿਆ ਕਰਨਾ। ਇਸ ਤਰ੍ਹਾਂ ਹੀ ਸਾਡਾ ਬਹੁਤ ਵਧੀਆ ਟਾਈਮ ਲੰਘ ਰਿਹਾ ਸੀ। ਮੇਰੇ ਵਿਆਹ ਨੂੰ ਦੋ ਕੁ ਮਹੀਨੇ ਹੋਏ ਸੀ ਕਿ ਮੈਂ ਪ੍ਰੈਗਨੈਂਟ ਹੋ ਗਈ ਸੀ ਤੇ ਮਾਸੀ ਮੇਰਾ ਬਹੁਤ ਧਿਆਨ ਰੱਖਦੀ ਸੀ। ਮਾਸੀ ਮੈਨੂੰ ਹਮੇਸ਼ਾ ਕਹਿੰਦੀ ਰਹਿੰਦੀ ਸੀ ਕਿ ਹੁਣ ਤੂੰ ਕੱਪੜਿਆਂ ਵਾਲਾ ਕੰਮ ਛੱਡ ਦੇ, ਬੱਚੇ ਦਾ ਜਨਮ ਹੋ ਲੈਣ ਦੇ, ਫਿਰ ਕੱਪੜੇ ਸਿਲਾਈ ਕਰ ਲਿਆ ਕਰੀਂ। ਪਰ ਮੈਂ ਕਦੇ-ਕਦੇ ਕੁਰਸੀ 'ਤੇ ਬੈਠ ਕੇ ਕੱਪੜੇ ਸਿਲਾਈ ਕਰ ਲੈਂਦੀ ਸੀ। ਇਸ ਤਰ੍ਹਾਂ ਹੀ ਸਾਰੇ ਪਰਿਵਾਰ ਨੂੰ ਨਵੇਂ ਆਉਣ ਵਾਲੇ ਬੱਚੇ ਦਾ ਬੜਾ ਚਾਅ ਸੀ, ਖਾਸ ਕਰਕੇ ਰਵੀ ਨੂੰ ਬੜਾ ਚਾਅ ਸੀ ਕਿ ਉਹ ਪਿਤਾ ਬਣਨ ਵਾਲਾ ਸੀ। ਇਸ ਤਰ੍ਹਾਂ ਮੇਰੇ ਨੌ ਮਹੀਨੇ ਬਹੁਤ ਵਧੀਆ ਲੰਘੇ। ਸਾਰੇ ਪਰਿਵਾਰ ਨੇ ਮੇਰੀ ਬਹੁਤ ਸੇਵਾ ਕੀਤੀ, ਮੈਨੂੰ ਇੱਕ ਤੋਂ ਇੱਕ ਵਧੀਆ ਚੀਜ਼ ਖਾਣ ਨੂੰ ਲਿਆ ਕੇ ਦਿੰਦੇ ਸੀ ਤੇ ਮੇਰੇ ਕੋਲੋਂ ਕੰਮ ਵੀ ਨਹੀਂ ਕਰਵਾਉਂਦੇ ਸੀ। ਜਦੋਂ ਮੇਰੇ ਨੌ ਮਹੀਨੇ ਪੂਰੇ ਹੋ ਗਏ ਤਾਂ ਮੇਰੀ ਕੁੱਖੋਂ ਮੁੰਡੇ ਨੇ ਜਨਮ ਲਿਆ। ਬੱਚਾ ਬਹੁਤ ਜ਼ਿਆਦਾ ਸੋਹਣਾ ਸੀ। ਸਾਰਾ ਪਰਿਵਾਰ ਬਹੁਤ ਖੁਸ਼ ਸੀ। ਮੇਰਾ ਪੇਕਾ ਪਰਿਵਾਰ ਵੀ ਬੜਾ ਖੁਸ਼ ਸੀ। ਸਾਰਿਆਂ ਨੇ ਬਹੁਤ ਖੁਸ਼ੀਆਂ ਮਨਾਈਆਂ। ਮੇਰੇ ਮੁੰਡਾ ਨੋਰਮਲ ਹੀ ਹੋ ਗਿਆ ਸੀ, ਇਸ ਕਰਕੇ ਮੈਂ ਜਲਦੀ ਹੀ ਮੰਜੇ ਤੋਂ ਉੱਠ ਗਈ ਸੀ। ਮਾਸੀ ਮੈਨੂੰ ਬਥੇਰਾ ਕਹਿੰਦੀ ਰਹਿੰਦੀ ਸੀ ਕਿ ਅਜੇ ਤੈਨੂੰ ਕਮਜ਼ੋਰੀ ਆ, ਹਜੇ ਤੂੰ ਆਪਣਾ ਧਿਆਨ ਰੱਖ, ਆਪਾਂ ਕੰਮ ਵਾਲੀ ਰੱਖ ਲੈਂਦੇ ਹਾਂ। ਪਰ ਮੇਰੇ ਕੋਲੋਂ ਕਿੱਥੇ ਲੰਮੇ ਪਿਆ ਜਾਂਦਾ ਸੀ। ਮੈਨੂੰ ਸ਼ੁਰੂ ਤੋਂ ਹੀ ਕੰਮ ਕਰਨ ਦੀ ਆਦਤ ਸੀ। ਬਸ ਮੈਨੂੰ ਇਹ ਹੁੰਦਾ ਸੀ ਕਿ ਕਦੋਂ ਮੈਂ ਉੱਠ ਕੇ ਕੰਮ ਲੱਗਾ। ਮੈਂ ਮਾਸੀ ਨੂੰ ਕਹਿਣ ਲੱਗ ਜਾਂਦੀ ਸੀ ਕਿ ਤੁਸੀਂ ਮੁੰਡੇ ਨੂੰ ਫੜ ਕੇ ਬੈਠੇ ਰਿਹਾ ਕਰੋ, ਮੈਂ ਕੰਮ ਆਪੇ ਕਰ ਲਿਆ ਕਰੂੰਗੀ। ਮਾਸੀ ਮੁੰਡੇ ਦਾ ਬੜਾ ਮੋਹ ਕਰਦੀ ਸੀ। ਮੁੰਡੇ ਦਾ ਨਾਮ ਅਸੀਂ ਹਰਜੋਤ ਸਿੰਘ ਰੱਖਿਆ ਸੀ। ਇਸ ਤਰ੍ਹਾਂ ਹੀ ਸਾਡੀ ਜ਼ਿੰਦਗੀ ਬਹੁਤ ਵਧੀਆ ਚੱਲ ਰਹੀ ਸੀ। ਇੱਕ ਦਿਨ ਮੇਰੇ 'ਤੇ ਅਜਿਹਾ ਦਿਨ ਆਇਆ ਜੋ ਕਿ ਮੈਂ ਅੱਜ ਤੱਕ ਨਹੀਂ ਭੁੱਲ ਸਕੀ। ਰਵੀ ਖੇਤ ਕੰਮ ਕਰ ਰਹੇ ਸੀ ਤੇ ਉੱਥੇ ਉਹਨਾਂ ਨੂੰ ਟਰਾਂਸਫਾਰਮ ਤੋਂ ਕਰੰਟ ਲੱਗ ਗਿਆ ਤੇ ਜਿਸ ਕਰਕੇ ਉਹਨਾਂ ਦੀ ਮੌਕੇ 'ਤੇ ਹੀ ਮੌਤ ਹੋ ਗਈ। ਇਹ ਸਦਮਾ ਸਾਡੇ ਲਈ ਬਹੁਤ ਜ਼ਿਆਦਾ ਵੱਡਾ ਸੀ। ਇੰਨੀ ਖੁਸ਼ਹਾਲ ਜ਼ਿੰਦਗੀ ਸੀ, ਪਤਾ ਨਹੀਂ ਸੀ ਇਹ ਕਾਂਡ ਹੋ ਜਾਣਾ। ਰੱਬ ਨੇ ਪਤਾ ਨਹੀਂ ਕਿਸ ਜਨਮ ਦਾ ਮੇਰੇ ਨਾਲ ਵੈਰ ਕੱਢਿਆ ਜੋ ਕਿ ਇੰਨੀਆਂ ਖੁਸ਼ੀਆਂ ਵੀ ਦਿੱਤੀਆਂ ਤੇ ਮੁੜ ਕੇ ਖੁਸ਼ੀਆਂ ਖੋਹ ਵੀ ਲਈਆਂ।
ਉਸ ਟਾਈਮ ਮੇਰੀ ਕੀ ਹਾਲਤ ਸੀ ਇਹ ਬਸ ਮੈਂ ਜਾਂ ਉਹ ਰੱਬ ਹੀ ਜਾਣਦਾ ਸੀ। ਮੇਰਾ ਬੱਚਾ ਉਦੋਂ ਸਾਲ ਦਾ ਵੀ ਨਹੀਂ ਹੋਇਆ ਸੀ। ਸਾਰੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਸੀ। ਪਰ ਕੀ ਕੀਤਾ ਜਾਵੇ, ਰੱਬ ਦਾ ਭਾਣਾ ਸੀ, ਮੰਨਣਾ ਹੀ ਪੈਣਾ ਸੀ। ਮੇਰੇ ਪੇਕੇ ਕਹਿ ਰਹੇ ਸੀ ਕਿ ਅਸੀਂ ਤਾਂ ਸੁੱਖੀ ਨੂੰ ਪਿੰਡ ਲੈ ਜਾਂਦੇ ਹਾਂ ਕਿਉਂਕਿ ਇੱਥੇ ਇਹਦਾ ਗੁਜ਼ਾਰਾ ਨਹੀਂ ਹੋਣਾ, ਪਰ ਮੈਂ ਕਿਤੇ ਨਹੀਂ ਜਾਣਾ ਚਾਹੁੰਦੀ ਸੀ। ਘਰ ਦੇ ਚਾਹੁੰਦੇ ਸੀ ਕਿ ਮੈਂ ਇਹਨਾਂ ਨੂੰ ਆਪਣਾ ਬੱਚਾ ਦੇ ਜਾਵਾਂ ਤੇ ਆਪ ਮੈਂ ਦੂਜਾ ਵਿਆਹ ਕਰਵਾ ਲੂੰਗੀ, ਪਰ ਮੈਂ ਇੱਦਾਂ ਦਾ ਕੁਝ ਵੀ ਨਹੀਂ ਚਾਹੁੰਦੀ ਸੀ ਕਿਉਂਕਿ ਮੇਰਾ ਪਿਆਰ ਸਿਰਫ ਰਵੀ ਨਾਲ ਸੀ। ਰਵੀ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਸੀ ਤੇ ਮੈਂ ਉਹਨਾਂ ਦੀਆਂ ਯਾਦਾਂ ਨਾਲ ਹੀ ਆਪਣੀ ਜ਼ਿੰਦਗੀ ਕੱਟਣੀ ਚਾਹੁੰਦੀ ਸੀ। ਉਹਨਾਂ ਦੀ ਨਿਸ਼ਾਨੀ ਮੇਰਾ ਪੁੱਤ ਹਰਜੋਤ ਸੀ, ਜਿਸ ਨਾਲ ਮੈਂ ਆਪਣੀ ਸਾਰੀ ਜ਼ਿੰਦਗੀ ਗੁਜ਼ਾਰਨ ਲਈ ਤਿਆਰ ਸੀ। ਮੇਰੀ ਮਾਸੀ ਵੀ ਮੈਨੂੰ ਹੀ ਸਲਾਹ ਦਿੰਦੀ ਸੀ ਕਿ ਤੇਰੀ ਸਾਰੀ ਜ਼ਿੰਦਗੀ ਇਕੱਲਿਆਂ ਦੀ ਕਿਵੇਂ ਲੰਘੂਗੀ, ਨਾਲੇ ਮੈਂ ਕਿਹੜਾ ਸਾਰੀ ਜ਼ਿੰਦਗੀ ਤੇਰੇ ਨਾਲ ਬੈਠੀ ਰਹਿਣਾ, ਧੀਏ ਤੂੰ ਆਪਣੀ ਜ਼ਿੰਦਗੀ ਬਾਰੇ ਸੋਚ, ਤੇਰੀ ਉਮਰ ਅਜੇ ਕੁਝ ਵੀ ਨਹੀਂ ਆ। ਮੇਰਾ ਸਹੁਰਾ ਪਰਿਵਾਰ ਚਾਹੁੰਦਾ ਸੀ ਕਿ ਮੈਂ ਅੱਗੇ ਵਿਆਹ ਕਰਵਾ ਲਵਾਂ, ਪਰ ਮੈਂ ਸਾਰਿਆਂ ਦੇ ਖਿਲਾਫ ਸੀ ਕਿਉਂਕਿ ਜੋ ਰੱਬ ਨੇ ਮੇਰੇ ਨਾਲ ਕਰਨਾ ਸੀ ਉਹ ਕਰ ਦਿੱਤਾ, ਜੋ ਮੇਰੀ ਕਿਸਮਤ ਵਿੱਚ ਸੀ ਉਹ ਮੇਰੇ ਨਾਲ ਹੋ ਗਿਆ। ਜੇ ਮੇਰੀ ਕਿਸਮਤ ਵਿੱਚ ਸੁੱਖ ਹੁੰਦਾ ਤਾਂ ਮੇਰਾ ਘਰ ਵਾਲਾ ਰਵੀ ਵੀ ਬਚਿਆ ਰਹਿੰਦਾ। ਹੁਣ ਜੋ ਮੇਰੇ ਕਰਮਾਂ ਵਿੱਚ ਦੁੱਖ ਸੀ ਮੈਂ ਉਹਨੂੰ ਰੱਬ ਦਾ ਭਾਣਾ ਮੰਨ ਕੇ ਉਸ ਨਾਲ ਹੀ ਜ਼ਿੰਦਗੀ ਜਿਉਣਾ ਚਾਹੁੰਦੀ ਸੀ। ਫਿਰ ਮੇਰੇ ਘਰਦਿਆਂ ਨੇ ਵੀ ਮੇਰੇ ਨਾਲ ਜ਼ਿਆਦਾ ਧੱਕਾ ਨਾ ਕੀਤਾ। ਫਿਰ ਉਹ ਮੈਨੂੰ ਕਹਿਣ ਲੱਗੇ ਕਿ ਜਿੱਦਾਂ ਤੇਰੀ ਮਰਜ਼ੀ ਆ, ਅਸੀਂ ਤੇਰੇ ਨਾਲ ਆ। ਸਹੁਰੇ ਘਰ ਦੇ ਮੇਰਾ ਪੂਰਾ ਧਿਆਨ ਰੱਖਦੇ ਸੀ। ਮੈਨੂੰ ਰਵੀ ਬਿਨਾਂ ਜ਼ਿੰਦਗੀ ਜਿਉਣੀ ਬਹੁਤ ਔਖੀ ਲੱਗਦੀ ਸੀ, ਪਰ ਕੀ ਕਰਦੀ, ਰੱਬ ਦਾ ਭਾਣਾ ਸੀ, ਮੰਨਣਾ ਹੀ ਪੈਣਾ ਸੀ। ਇਸ ਤਰ੍ਹਾਂ ਹੀ ਹੌਲੀ ਹੌਲੀ ਹਰਜੋਤ ਦੋ ਸਾਲ ਦਾ ਹੋ ਗਿਆ ਸੀ। ਇੱਕ ਦਿਨ ਮੈਂ ਕੀ ਵੇਖਿਆ ਕਿ ਮੈਂ ਕੱਪੜੇ ਸਿਲਾਈ ਕਰ ਰਹੀ ਸੀ ਤੇ ਮਾਸੀ ਸ਼ਹਿਰ ਗਈ ਹੋਈ ਸੀ ਤੇ ਮੇਰਾ ਸਹੁਰਾ ਵੀ ਖੇਤ ਗਿਆ ਹੋਇਆ ਸੀ। ਮੈਂ ਵੇਖਿਆ ਕਿ ਮਾਸੜ ਸਾਹਮਣੇ ਬੈਠਾ ਮੇਰੇ ਵੱਲ ਵੇਖੀ ਜਾ ਰਿਹਾ ਸੀ ਤੇ ਮੈਂ ਉਹਨਾਂ ਨੂੰ ਸ਼ੁਰੂ ਤੋਂ ਹੀ ਮਾਸੜ ਕਹਿੰਦੀ ਸੀ। ਉਹ ਮੈਨੂੰ ਹਮੇਸ਼ਾ ਕਹਿੰਦੇ ਸੀ ਕਿ ਤੂੰ ਮੈਨੂੰ ਜੇਠ ਸਮਝਿਆ ਕਰ, ਪਰ ਮੈਂ ਉਹਨਾਂ ਨੂੰ ਮਾਸੜ ਹੀ ਸਮਝਦੀ ਸੀ। ਤੇ ਮੈਂ ਉਹਨਾਂ ਨੂੰ ਪੁੱਛਿਆ ਕਿ ਮਾਸੜ ਜੀ ਕੀ ਗੱਲ ਹੋ ਗਈ, ਤੁਸੀਂ ਇੱਧਰ ਹੀ ਕਿਉਂ ਵੇਖੀ ਜਾਂਦੇ ਹੋ? ਤਾਂ ਮਾਸੜ ਕਹਿਣ ਲੱਗਾ, ਕੁਝ ਨਹੀਂ, ਉਹ ਤਾਂ ਮੈਂ ਵੇਖ ਰਿਹਾ ਸੀ ਕਿ ਤੂੰ ਕਿੰਨੀ ਸੋਹਣੀ ਲੱਗਦੀ ਆ। ਮੈਂ ਮਾਸੜ ਦੀ ਇਹ ਗੱਲ ਸੁਣ ਕੇ ਹੈਰਾਨ ਰਹਿ ਗਈ ਕਿਉਂਕਿ ਉਹਨਾਂ ਨੇ ਕਦੇ ਵੀ ਇਹ ਗੱਲ ਮੈਨੂੰ ਪਹਿਲਾਂ ਨਹੀਂ ਕਹੀ ਸੀ ਤੇ ਇਹ ਗੱਲ ਕਹਿਣੀ ਬਣਦੀ ਵੀ ਨਹੀਂ ਸੀ। ਤਾਂ ਮੈਂ ਕਿਹਾ, ਤੁਹਾਡਾ ਕੀ ਮਤਲਬ? ਤਾਂ ਉਹ ਕਹਿੰਦੇ, ਮਤਲਬ ਸਾਫ਼ ਹੈ ਕਿ ਤੂੰ ਬਹੁਤ ਜ਼ਿਆਦਾ ਸੋਹਣੀ ਆ ਤੇ ਜਵਾਨ ਪਈ ਆ, ਤੇਰਾ ਦਿਲ ਕਰਦਾ ਕਿ ਤੂੰ ਕਿਸੇ ਨਾਲ ਪਿਆਰ ਕਰੇ, ਤੇਰੀ ਜਵਾਨੀ ਕਿਸ ਕੰਮ ਦੀ ਜੇ ਤੂੰ ਕਿਸੇ ਨਾਲ ਪਿਆਰ ਹੀ ਨਾ ਕੀਤਾ। ਮੈਂ ਉਹਨਾਂ ਦੇ ਮੂੰਹੋਂ ਇਹ ਗੱਲਾਂ ਸੁਣ ਕੇ ਹੈਰਾਨ ਰਹਿ ਗਈ। ਮੈਂ ਕਿਹਾ, ਤੁਹਾਨੂੰ ਸ਼ਰਮ ਨਹੀਂ, ਤੁਸੀਂ ਕਿਹੋ ਜਿਹੀਆਂ ਗੱਲਾਂ ਆਪਣੀ ਧੀ ਨਾਲ ਕਰ ਰਹੇ ਹੋ? ਤਾਂ ਉਹ ਕਹਿੰਦਾ, ਕਿਹੜੀ ਧੀ, ਤੂੰ ਮੇਰੀ ਧੀ ਕਿੱਥੋਂ ਹੋ ਗਈ, ਤੂੰ ਤਾਂ ਮੇਰੀ ਭਰਜਾਈ ਲੱਗਦੀ ਆ, ਨਾਲੇ ਮੈਂ ਤਾਂ ਤੇਰੇ ਬਾਰੇ ਹੀ ਸੋਚਦਾ। ਇੱਦਾਂ ਕਹਿ ਕੇ ਉਹ ਅੰਦਰ ਆ ਗਏ। ਮੈਂ ਉੱਠ ਕੇ ਖੜ੍ਹੀ ਹੋ ਗਈ। ਮੈਂ ਕਿਹਾ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਮੈਂ ਤਾਂ ਪਹਿਲਾਂ ਹੀ ਹਾਲਾਤਾਂ ਦੀ ਮਾਰੀ ਹੋਈ ਆ, ਤੁਸੀਂ ਮੇਰੇ ਨਾਲ ਕਿੱਦਾਂ ਦੀਆਂ ਗੱਲਾਂ ਕਰ ਰਹੇ ਹੋ, ਤੁਹਾਨੂੰ ਬਿਲਕੁਲ ਵੀ ਅਕਲ ਨਹੀਂ ਆ। ਮਾਸੜ ਨੇ ਮੇਰਾ ਹੱਥ ਫੜਨਾ ਚਾਹਿਆ, ਪਰ ਮੈਂ ਉਹਨਾਂ ਨੂੰ ਥੱਪੜ ਮਾਰਿਆ।
ਤਾਂ ਉਹ ਮੇਰੇ ਵੱਲ ਬਹੁਤ ਗੁੱਸੇ ਨਾਲ ਵੇਖ ਰਹੇ ਸੀ ਤੇ ਮੈਨੂੰ ਕਹਿ ਰਹੇ ਸੀ, ਤੂੰ ਫਿਕਰ ਨਾ ਕਰ, ਮੈਂ ਤੈਨੂੰ ਛੱਡੂੰਗਾ ਨਹੀਂ, ਨਾਲੇ ਜੇ ਤੂੰ ਕਿਸੇ ਨੂੰ ਇਸ ਗੱਲ ਬਾਰੇ ਦੱਸਿਆ ਤਾਂ ਮੈਂ ਤੇਰੇ ਮੁੰਡੇ ਨੂੰ ਨੁਕਸਾਨ ਪਹੁੰਚਾਊਂਗਾ। ਇੰਨੀ ਗੱਲ ਕਹਿ ਕੇ ਮਾਸੜ ਬਾਹਰ ਚਲੇ ਗਏ। ਮੈਨੂੰ ਲੱਗਿਆ ਕਿ ਹੁਣ ਉਹਨਾਂ ਦੀ ਅਕਲ ਟਿਕਾਣੇ ਆ ਗਈ ਤੇ ਅੱਜ ਤੋਂ ਬਾਅਦ ਮੇਰੇ ਨਾਲ ਇਸ ਤਰ੍ਹਾਂ ਦੀ ਹਰਕਤ ਨਹੀਂ ਕਰਨਗੇ। ਪਰ ਉਹ ਵਾਰ-ਵਾਰ ਮੇਰੇ ਨਾਲ ਇਸ ਤਰ੍ਹਾਂ ਹਰਕਤਾਂ ਕਰਦੇ ਰਹਿੰਦੇ। ਜਦੋਂ ਵੀ ਕੋਈ ਘਰ ਨਾ ਹੁੰਦਾ ਤਾਂ ਉਹ ਮੇਰਾ ਪੂਰਾ ਪੂਰਾ ਫਾਇਦਾ ਲੈਣ ਨੂੰ ਫਿਰਦੇ ਸੀ। ਇੱਕ ਦਿਨ ਮਾਸੜ ਮੈਨੂੰ ਕਹਿਣ ਲੱਗਾ ਕਿ ਬਾਹਰ ਕਿਸੇ ਨੂੰ ਕੁਝ ਵੀ ਨਹੀਂ ਪਤਾ ਲੱਗਣਾ, ਨਾਲੇ ਤਾਂ ਤੇਰੀ ਭੁੱਖ ਪੂਰੀ ਹੋ ਜਾਇਆ ਕਰੂਗੀ, ਨਾਲੇ ਕਿਸੇ ਨੂੰ ਕੁਝ ਪਤਾ ਵੀ ਨਹੀਂ ਲੱਗਿਆ ਕਰੂਗਾ, ਘਰ ਦੀ ਗੱਲ ਘਰ ਵਿੱਚ ਹੀ ਰਹਿ ਜਾਇਆ ਕਰੂਗੀ, ਨਾਲੇ ਤੈਨੂੰ ਇਸ ਉਮਰ 'ਚ ਇੱਕ ਮਰਦ ਦੀ ਪੂਰੀ ਪੂਰੀ ਜ਼ਰੂਰਤ ਆ। ਤਾਂ ਮੈਂ ਮਾਸੜ ਨੂੰ ਕਿਹਾ, ਤੁਹਾਨੂੰ ਮੈਂ ਕਿੰਨੀ ਵਾਰ ਕਿਹਾ ਕਿ ਮੈਂ ਆਪਣੇ ਘਰ ਵਾਲੇ ਦੇ ਸਿਰ ਤੇ, ਉਹਨਾਂ ਦੀਆਂ ਯਾਦਾਂ ਦੇ ਸਿਰ ਤੇ ਆਪਣੀ ਜ਼ਿੰਦਗੀ ਕੱਟ ਲੂੰਗੀ, ਪਰ ਮੈਂ ਇਹੋ ਜਿਹਾ ਗੰਦਾ ਕੰਮ ਕਦੇ ਵੀ ਨਹੀਂ ਕਰੂੰਗੀ, ਕਿਉਂਕਿ ਮੈਂ ਇੱਦਾਂ ਦੀ ਨਹੀਂ ਆ। ਪਰ ਮਾਸੜ ਇਸ ਗੱਲ ਨੂੰ ਬਿਲਕੁਲ ਨਹੀਂ ਸਮਝਦੇ ਸੀ। ਕਦੇ-ਕਦੇ ਮਨ ਕਰਦਾ ਸੀ ਕਿ ਸਾਰੀ ਗੱਲ ਮੈਂ ਆਪਣੀ ਮਾਸੀ ਨੂੰ ਦੱਸ ਦੇਵਾਂ, ਪਰ ਫਿਰ ਸੋਚਦੀ ਸੀ ਕਿ ਉਹਨਾਂ ਦਾ ਰਿਸ਼ਤਾ ਖਰਾਬ ਹੋਊਗਾ। ਇੱਕ ਦਿਨ ਮੈਂ ਬਾਥਰੂਮ ਵਿੱਚ ਨਹਾਉਣ ਲੱਗੀ ਤਾਂ ਮਾਸੜ ਧੱਕੇ ਨਾਲ ਬਾਥਰੂਮ ਵਿੱਚ ਆ ਗਏ। ਉਸ ਦਿਨ ਵੀ ਕੋਈ ਘਰ ਵਿੱਚ ਨਹੀਂ ਸੀ। ਇੰਨਾ ਸ਼ੁਕਰ ਮੈਂ ਅਜੇ ਨਹਾਉਣ ਨਹੀਂ ਲੱਗੀ ਸੀ। ਮੈਂ ਉਹਨਾਂ ਨੂੰ ਕਹਿ ਦਿੱਤਾ ਕਿ ਮੈਂ ਰੌਲਾ ਪਾ ਦੇਣਾ ਤੇ ਮੈਂ ਸਾਰਾ ਆਂਢ ਗੁਆਂਢ ਇਕੱਠਾ ਕਰ ਦੇਣਾ, ਤੁਹਾਡੀ ਕੋਈ ਇੱਜ਼ਤ ਨਹੀਂ ਰਹੂਗੀ, ਇਸ ਕਰਕੇ ਚੰਗਾ ਹੋਊਗਾ ਕਿ ਤੁਸੀਂ ਆਪਣੇ ਆਪ ਬਾਹਰ ਚਲੇ ਜਾਓ। ਤਾਂ ਮਾਸੜ ਮੈਨੂੰ ਕਹਿਣ ਲੱਗਾ, ਤੂੰ ਕਿੰਨਾ ਕੁ ਟਾਈਮ ਮੇਰੇ ਕੋਲੋਂ ਬਚ ਲਵੇਂਗੀ? ਜਿੰਨਾ ਟਾਈਮ ਤੂੰ ਮੇਰੇ ਸਾਹਮਣੇ ਇਸ ਤਰ੍ਹਾਂ ਘੁੰਮਦੀ ਰਹੇਂਗੀ, ਮੇਰੇ ਤੋਂ ਨਹੀਂ ਰਿਹਾ ਜਾਂਦਾ, ਮੈਂ ਤੈਨੂੰ ਹਾਸਲ ਕਰਕੇ ਹੀ ਰਹੂੰਗਾ। ਇੱਕ ਦਿਨ ਮੈਂ ਆਪਣੇ ਕਮਰੇ 'ਚ ਬੈਠ ਕੇ ਬਹੁਤ ਰੋਈ ਤੇ ਮੈਂ ਰਵੀ ਦੀ ਫੋਟੋ ਨੂੰ ਆਪਣੇ ਸੀਨੇ ਨਾਲ ਲਾ ਕੇ ਉਹਨਾਂ ਨਾਲ ਗੱਲਾਂ ਕੀਤੀਆਂ ਤੇ ਦੱਸਣ ਲੱਗੀ ਕਿ ਜਿਸ ਭਰਾ ਨੂੰ ਤੁਸੀਂ ਦੇਵਤਾ ਸਮਝਦੇ ਸੀ ਤੇ ਜਿਸ ਮਾਸੜ ਨੂੰ ਮੈਂ ਪਿਓ ਸਮਝਦੀ, ਉਹ ਅੱਜ ਮੇਰਾ ਹੀ ਫਾਇਦਾ ਲੈਣ ਨੂੰ ਫਿਰਦਾ। ਲੋਕ ਸੱਚ ਹੀ ਕਹਿੰਦੇ ਆ ਕਿ ਆਪਣੇ ਬੰਦੇ ਤੋਂ ਬਿਨਾਂ ਸਭ ਬੁਰੀ ਨਜ਼ਰ ਨਾਲ ਦੇਖਣ ਲੱਗ ਜਾਂਦੇ ਆ। ਮੈਂ ਸੋਚਦੀ ਰਹਿੰਦੀ ਸੀ ਕਿ ਮੈਂ ਆਪਣੇ ਬੇਟੇ ਦੇ ਸਿਰ ਤੇ ਸਾਰੀ ਜ਼ਿੰਦਗੀ ਕੱਟ ਲਊਂਗੀ, ਕਿਉਂਕਿ ਇੱਧਰ ਮੇਰੇ ਮਾਸੀ ਮਾਸੜ ਘਰ ਹੈਗੇ ਸੀ, ਪਰ ਮਾਸੜ ਤਾਂ ਆਪ ਹੀ ਬੇਈਮਾਨ ਹੋ ਚੁੱਕਿਆ ਸੀ। ਆਂਢ ਗੁਆਂਢ ਤੋਂ ਤਾਂ ਮੈਨੂੰ ਖਤਰਾ ਹੋਣਾ ਹੀ ਸੀ, ਜਦ ਮਾਸੜ ਆਪ ਹੀ ਮੇਰਾ ਫਾਇਦਾ ਲੈਣ ਨੂੰ ਫਿਰਦਾ ਸੀ। ਜਿੰਨਾ ਟਾਈਮ ਰਵੀ ਜਿਉਂਦੇ ਸੀ, ਓਨਾ ਟਾਈਮ ਮਾਸੜ ਨੇ ਕਦੇ ਵੀ ਮੇਰੇ ਨਾਲ ਇੱਦਾਂ ਦੀ ਹਰਕਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਸੀ। ਇਸ ਕਰਕੇ ਮੈਂ ਉਹਨਾਂ ਤੇ ਬਹੁਤ ਯਕੀਨ ਕਰਦੀ ਸੀ। ਪਰ ਜਿਉਂ ਹੀ ਰਵੀ ਦੀ ਮੌਤ ਹੋ ਗਈ, ਉਸ ਦਿਨ ਤੋਂ ਬਾਅਦ ਤਾਂ ਮਾਸੜ ਨੇ ਮੇਰੇ ਵੱਲ ਗੰਦੀ ਨਜ਼ਰ ਨਾਲ ਹੀ ਦੇਖਣਾ ਸ਼ੁਰੂ ਕਰ ਦਿੱਤਾ। ਇਹ ਇੱਕ ਘਰ ਦੀ ਕਹਾਣੀ ਨਹੀਂ, ਕਈ ਘਰਾਂ ਦੀ ਕਹਾਣੀ ਆ, ਜਿਹੜੀਆਂ ਕੁੜੀਆਂ ਮਜਬੂਰੀ ਕਰਕੇ ਕਿਸੇ ਦੇ ਧੱਕੇ ਚੜ੍ਹ ਜਾਂਦੀਆਂ ਨੇ। ਪਰ ਮੈਂ ਉਹਨਾਂ ਵਿੱਚੋਂ ਨਹੀਂ ਸੀ। ਮੈਂ ਤਾਂ ਸੋਚਿਆ ਹੋਇਆ ਸੀ ਕਿ ਜਿੰਨਾ ਟਾਈਮ ਗੱਲ ਮੇਰੇ ਵੱਸ ਵਿੱਚ ਆ, ਓਨਾ ਟਾਈਮ ਮੈਂ ਚੁੱਪ ਸੀ। ਜਦੋਂ ਗੱਲ ਮੇਰੇ ਵੱਸ ਵਿੱਚੋਂ ਬਾਹਰ ਹੋ ਗਈ ਤਾਂ ਮੈਂ ਸਭ ਨੂੰ ਇਹ ਗੱਲ ਦੱਸ ਦੇਣੀ ਆ ਤੇ ਮੈਂ ਮਾਸੜ ਨੂੰ ਘਰੋਂ ਬਾਹਰ ਕਰ ਦੇਣਾ ਜਾਂ ਫਿਰ ਮੈਂ ਅਲੱਗ ਹੋ ਜਾਣਾ ਆ, ਕਿਉਂਕਿ ਮੈਂ ਉਹਨਾਂ ਔਰਤਾਂ ਵਿੱਚੋਂ ਨਹੀਂ ਸੀ ਕਿ ਮੈਂ ਡਰ ਕੇ ਉਹਦੇ ਅੱਗੇ ਹੱਥ ਖੜ੍ਹੇ ਕਰ ਦੂੰਗੀ ਜਾਂ ਉਹਨਾਂ ਨੂੰ ਆਪਣੀ ਇੱਜ਼ਤ ਨੂੰ ਹੱਥ ਪਾਉਣ ਦਊਂਗੀ, ਕਿਉਂਕਿ ਜੇ ਮੈਨੂੰ ਕਿਸੇ ਮਰਦ ਦੀ ਜ਼ਰੂਰਤ ਹੁੰਦੀ ਫਿਰ ਮੈਂ ਦੂਜਾ ਵਿਆਹ ਨਾ ਕਰਵਾ ਲੈਂਦੀ। ਪਰ ਮੇਰਾ ਇਸ ਗੱਲ ਨੂੰ ਬਿਲਕੁਲ ਮਨ ਵੀ ਨਹੀਂ ਮੰਨਦਾ ਸੀਗਾ।
ਮੈਂ ਕਿਸੇ ਹੋਰ ਮਰਦ ਬਾਰੇ ਸੋਚ ਵੀ ਨਹੀਂ ਸਕਦੀ ਸੀ, ਕਿਉਂਕਿ ਰਵੀ ਬਹੁਤ ਜ਼ਿਆਦਾ ਚੰਗੇ ਸੀ, ਉਹਨਾਂ ਦੀ ਜਗ੍ਹਾ ਮੈਂ ਕਿਸੇ ਹੋਰ ਨੂੰ ਨਹੀਂ ਦੇ ਸਕਦੀ ਸੀ। ਇਸ ਤਰ੍ਹਾਂ ਹੀ ਦਿਨੋਂ ਦਿਨ ਮਾਸੜ ਦੀਆਂ ਹਰਕਤਾਂ ਵੱਧਦੀਆਂ ਗਈਆਂ। ਜਿੱਥੇ ਵੀ ਮੈਨੂੰ ਇਕੱਲੀ ਵੇਖਦੇ ਮੇਰੀ ਬਾਂਹ ਫੜਨ ਨੂੰ ਤਿਆਰ ਹੋ ਜਾਂਦੇ ਸੀ। ਇੱਕ ਦਿਨ ਰਾਤ ਨੂੰ ਉਹ ਉੱਠ ਕੇ ਮੇਰੇ ਕਮਰੇ ਵਿੱਚ ਆ ਗਏ। ਮੈਂ ਆਪਣੇ ਕਮਰੇ ਦੀ ਕੁੰਡੀ ਲਾਉਣੀ ਭੁੱਲ ਗਈ ਸੀ। ਜਦੋਂ ਉਹ ਮੇਰੇ ਕਮਰੇ ਵਿੱਚ ਆ ਗਏ ਤਾਂ ਬੈੱਡ 'ਤੇ ਮੇਰੇ ਨਾਲ ਪੈਣ ਲੱਗੇ ਤਾਂ ਮੈਨੂੰ ਥੋੜ੍ਹੀ ਜਿਹੀ ਭਿਣਕ ਲੱਗ ਗਈ ਕਿ ਕੋਈ ਮੇਰੇ ਕਮਰੇ ਵਿੱਚ ਆ ਗਿਆ। ਮੈਂ ਉਦੋਂ ਹੀ ਰੌਲਾ ਪਾ ਦਿੱਤਾ, ਸਾਰਾ ਟੱਬਰ ਉੱਠ ਗਿਆ। ਮਾਸੜ ਫਟਾਫਟ ਉੱਠ ਕੇ ਭੱਜਣ ਲੱਗਾ ਤਾਂ ਮੈਂ ਲਾਈਟ ਜਗਾ ਦਿੱਤੀ ਤੇ ਸਾਰਿਆਂ ਨੂੰ ਮਾਸੜ ਦੀ ਹਰਕਤ ਪਤਾ ਲੱਗ ਗਈ। ਸਾਰੇ ਹੈਰਾਨ ਰਹਿ ਗਏ। ਮਾਸੀ ਤਾਂ ਸੁੰਨ ਹੋਈ ਖੜ੍ਹੀ ਸੀ, ਕਿਉਂਕਿ ਮਾਸੀ ਨੂੰ ਬਿਲਕੁਲ ਵੀ ਯਕੀਨ ਨਹੀਂ ਹੋ ਰਿਹਾ ਸੀ। ਯਕੀਨ ਤਾਂ ਮੈਨੂੰ ਖੁਦ ਨੂੰ ਨਹੀਂ ਹੋ ਰਿਹਾ ਸੀ ਜਦੋਂ ਉਹਨਾਂ ਨੇ ਪਹਿਲੀ ਵਾਰ ਮੇਰੇ ਨਾਲ ਇਹੋ ਜਿਹੀਆਂ ਗੱਲਾਂ ਕੀਤੀਆਂ, ਕਿਉਂਕਿ ਮੈਂ ਤਾਂ ਉਹਨਾਂ ਨੂੰ ਆਪਣੇ ਪਿਓ ਵਾਂਗ ਸਮਝਦੀ ਸੀ, ਪਰ ਉਹ ਫਿਰ ਵੀ ਮੈਨੂੰ ਆਪਣੀ ਭਰਜਾਈ ਹੀ ਸਮਝਦੇ ਰਹੇ। ਨਾਲੇ ਜੇਠ ਭਰਜਾਈ ਵੀ ਭੈਣ ਭਰਾ ਵਾਂਗ ਹੀ ਹੁੰਦੇ ਆ, ਪਰ ਇਹ ਸਮਝ ਹਰੇਕ ਮਰਦ ਨੂੰ ਨਹੀਂ ਹੁੰਦੀ। ਹਰੇਕ ਮਰਦ ਲਈ ਇਹੋ ਜਿਹੀ ਸਮਝ ਹੋਣੀ ਜ਼ਰੂਰੀ ਆ ਤਾਂ ਕਿ ਕੁੜੀਆਂ ਸੇਫ ਰਹਿਣ। ਜਦੋਂ ਇਹ ਗੱਲ ਸਾਰੇ ਘਰਦਿਆਂ ਨੂੰ ਪਤਾ ਲੱਗ ਗਈ ਤਾਂ ਮਾਸੀ ਨੇ ਮਾਸੜ ਨੂੰ ਡੰਡਾ ਲੈ ਕੇ ਬਹੁਤ ਜ਼ਿਆਦਾ ਕੁੱਟਿਆ। ਮਾਸੜ ਮਾਸੀ ਤੋਂ ਕਾਫੀ ਡਰਦਾ ਸੀ ਤੇ ਮੇਰਾ ਸਹੁਰਾ ਵੀ ਮਾਸੜ ਨੂੰ ਟੁੱਟ ਕੇ ਪੈ ਗਿਆ। ਤੇ ਮੈਂ ਮਾਸੀ ਨੂੰ ਰੋਂਦੇ ਹੋਏ ਸਾਰੀ ਗੱਲ ਦੱਸੀ ਕਿ ਅੱਜ ਨਹੀਂ ਬਲਕਿ ਕਈ ਵਾਰ ਇਹਨਾਂ ਨੇ ਮੈਨੂੰ ਟੱਚ ਕਰਨ ਦੀ ਕੋਸ਼ਿਸ਼ ਕੀਤੀ ਆ, ਇਹਨਾਂ ਨੇ ਮੇਰਾ ਨਾਜਾਇਜ਼ ਫਾਇਦਾ ਚੁੱਕਣ ਦੀ ਕੋਸ਼ਿਸ਼ ਕੀਤੀ, ਪਰ ਮੈਂ ਤੁਹਾਨੂੰ ਇਸ ਕਰਕੇ ਨਹੀਂ ਦੱਸਿਆ ਸੀ ਤਾਂ ਕਿ ਤੁਹਾਡਾ ਰਿਸ਼ਤਾ ਨਾ ਖਰਾਬ ਹੋਵੇ। ਤਾਂ ਮਾਸੀ ਕਹਿਣ ਲੱਗੀ, ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀ ਕਿ ਇਹ ਦਰਿੰਦਾ ਘਰ ਵਿੱਚ ਹੀ ਆਪਣੇ ਭਰਾ ਦੀ ਇੱਜ਼ਤ ਨੂੰ ਹੱਥ ਪਾਉਣ ਨੂੰ ਫਿਰਦਾ, ਇਹਨੂੰ ਬਿਲਕੁਲ ਸ਼ਰਮ ਨਹੀਂ ਹੈ ਬੁੱਢੇ ਬਾਰੇ ਹੋ ਕੇ ਇਹੋ ਜਿਹੇ ਕੰਮ ਕਰਦਾ। ਤਾਂ ਮਾਸੀ ਨੇ ਮੇਰੇ ਕੋਲੋਂ ਮਾਫੀ ਮੰਗੀ ਤਾਂ ਮੈਂ ਮਾਸੀ ਨੂੰ ਕਿਹਾ ਕਿ ਤੁਹਾਡੇ ਵਿੱਚ ਕੋਈ ਕਸੂਰ ਨਹੀਂ। ਮਾਸੜ ਘਰਦਿਆਂ ਦੀ ਨਜ਼ਰ ਵਿੱਚ ਬਿਲਕੁਲ ਡਿੱਗ ਗਿਆ ਸੀ। ਤਾਂ ਮਾਸੀ ਨੇ ਅਗਲੇ ਦਿਨ ਮੇਰੇ ਪੇਕਿਆਂ ਨੂੰ ਬੁਲਾ ਲਿਆ ਤੇ ਉਹਨਾਂ ਨੂੰ ਬਿਠਾ ਕੇ ਸਾਰੀ ਗੱਲ ਕੀਤੀ ਤੇ ਮਾਸੀ ਨੇ ਕਿਹਾ ਕਿ ਤੁਸੀਂ ਸੁੱਖੀ ਨੂੰ ਉੱਥੇ ਲੈ ਜਾਓ ਕਿਉਂਕਿ ਇੱਥੇ ਇਹ ਸੇਫ ਨਹੀਂ ਆ। ਮੈਂ ਤਾਂ ਸੋਚਦੀ ਸੀ ਕਿ ਅਸੀਂ ਲੋਕਾਂ ਕੋਲੋਂ ਇਹਦੀ ਰਾਖੀ ਕਰਾਂਗੇ, ਪਰ ਸਾਡੇ ਤਾਂ ਦਰਿੰਦਾ ਘਰ ਵਿੱਚ ਹੀ ਬੈਠਾ ਆ। ਫਿਰ ਸਾਰਿਆਂ ਦੀ ਰਜ਼ਾਮੰਦੀ ਦੇ ਨਾਲ ਮੈਂ ਆਪਣੇ ਪੇਕੇ ਘਰ ਰਹਿਣ ਲੱਗ ਗਈ, ਕਿਉਂਕਿ ਉਸ ਘਰ ਵਿੱਚ ਮੇਰਾ ਇਕੱਲੀ ਦਾ ਰਹਿਣਾ ਬਹੁਤ ਮੁਸ਼ਕਿਲ ਸੀ, ਕਿਉਂਕਿ ਘਰ ਦੇ ਕੰਮਾਂ ਕਾਜਾਂ ਵਿੱਚ ਮੇਰੇ ਸਹੁਰੇ ਤੇ ਮੇਰੀ ਮਾਸੀ ਨੂੰ ਕਿਤੇ ਨਾ ਕਿਤੇ ਜਾਣਾ ਪੈ ਜਾਂਦਾ ਸੀ ਤੇ ਅਸੀਂ ਨਹੀਂ ਚਾਹੁੰਦੇ ਸੀ ਕਿ ਘਰ ਵਿੱਚ ਕੋਈ ਇੱਦਾਂ ਦੀ ਗੱਲ ਹੋਵੇ ਜੋ ਲੋਕ ਕਹਿਣ। ਪਹਿਲਾਂ ਹੀ ਉਸ ਗੱਲ ਨੂੰ ਆਪਣੇ ਧਿਆਨ ਵਿੱਚ ਰੱਖਣਾ ਚਾਹੀਦਾ ਆ। ਇਸ ਤਰ੍ਹਾਂ ਮੈਂ ਤੇ ਮੇਰਾ ਪੁੱਤਰ ਹੁਣ ਮੇਰੇ ਪੇਕੇ ਘਰ ਰਹਿ ਰਹੇ ਹਾਂ, ਕਿਉਂਕਿ ਜਦੋਂ ਮੇਰਾ ਪੁੱਤਰ ਵੱਡਾ ਹੋ ਜਾਵੇਗਾ ਉਦੋਂ ਅਸੀਂ ਉੱਥੇ ਜਾ ਕੇ ਅਲੱਗ ਘਰ ਬਣਾ ਕੇ ਰਹਿ ਲਵਾਂਗੇ। ਮੇਰਾ ਇਸ ਕਹਾਣੀ ਦੱਸਣ ਦਾ ਮਤਲਬ ਇਹ ਸੀ ਕਿ ਅੱਜ ਕੱਲ੍ਹ ਕੋਈ ਵੀ ਰਿਸ਼ਤਾ ਹੋਵੇ ਕਿਸੇ 'ਤੇ ਵੀ ਯਕੀਨ ਨਾ ਕਰੋ, ਕਿਉਂਕਿ ਕਿਸੇ ਦੇ ਦਿਲ ਵਿੱਚ ਕੀ ਆ ਇਹ ਸਾਨੂੰ ਨਹੀਂ ਪਤਾ। ਆਪਣੀ ਸੇਫਟੀ ਖੁਦ ਹੀ ਰੱਖੋ ਤੇ ਕਿਸੇ 'ਤੇ ਅੱਖਾਂ ਮੀਚ ਕੇ ਯਕੀਨ ਨਾ ਕਰੋ, ਕਿਉਂਕਿ ਅੱਜ ਮੇਰਾ ਮਾਸੜ ਮੇਰੇ 'ਤੇ ਬੇਈਮਾਨ ਹੋ ਗਿਆ ਸੀ, ਕੱਲ੍ਹ ਨੂੰ ਇਹ ਸਭ ਕੁਝ ਕਿਸੇ ਦੀ ਵੀ ਧੀ ਭੈਣ ਨਾਲ ਨਾ ਹੋਵੇ। ਇਸ ਕਰਕੇ ਆਪਣੀ ਵੱਧ ਤੋਂ ਵੱਧ ਸੇਫਟੀ ਰੱਖੋ ਤੇ ਕਿਸੇ ਵੀ ਰਿਸ਼ਤੇ ਕੋਲੋਂ ਦੂਰ ਰਹੋ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ ਸਟੋਰੀਜ਼ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।